ਦਾ ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਤੂੰ ਹੀ ਨਿਰੰਕਾਰ ਹੈ, ਤੂੰ ਹੀ ਨਿਰੰਕਾਰ ਹੈ। ਇੱਥੇ ਪਾਣੀ ਹੈ ਭਾਈ, ਦੇਖ ਕੇ ਲੰਘਿਓ। ਬੈਟਰੀ ਵਾਲਾ ਵੀਰ ਇੱਥੇ ਖੜੋ ਆ ਕੇ, ਇੱਥੇ ਬੈਟਰੀ ਵਾਲੇ ਵੀਰ ਖੜੋ ਇੱਥੇ ਥੋੜੀ ਨਾਲ ਹੀ। ਕੱਲ ਨੂੰ ਬੈਟਰੀਆਂ ਨਾਲ ਲੈ ਕੇ ਆਇਓ ਵੀਰ ਬਣ ਕੇ। ਤੂੰ ਹੀ ਨਿਰੰਕਾਰ। ਆਰਾਮ ਨਾਲ, ਆਰਾਮ ਨਾਲ।
ਕਰ ਲਓ, ਕਰ ਲਓ ਸੇਵਾ। ਬਾਹਰ ਵਾਲੇ ਘੱਟ ਕਰਦੇ ਜਿਹੜੇ ਆ।
ਯਾਰ ਭਾਈ।
ਮੇਰੀ ਨਾ। ਠੀਕ ਆ ਬਈ।
ਬਸ ਆਏਗੀ ਸਾਰੇ ਕੋਲ।
ਤੂੰ ਵੀ ਲੈ ਲੈ ਜਾ, ਪੀ ਲਈ ਜਾ ਘੁੱਟ, ਪੀ ਲਈ ਘੁੱਟ।
ਮੇਰਾ ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਕੋਈ ਨਾਮ ਨਾ ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਕੋਈ ਨਾਮ ਨਾ ਜਾਣੇ ਮੇਰਾ ਵਾਹਿਗੁਰੂ, ਵਡਿਆਈਆਂ ਤੇਰੇ ਨਾਮ ਦੀਆਂ, ਵਡਿਆਈਆਂ ਤੇਰੇ ਨਾਮ ਦੀਆਂ।
ਕੋਈ ਨਾਮ ਨਾ ਜਾਣੇ ਮੇਰਾ, ਵਡਿਆਈਆਂ ਤੇਰੇ ਨਾਮ ਦੀਆਂ।
ਆਰਾਮ ਨਾਲ, ਆਰਾਮ ਨਾਲ।
ਗੋਬਿੰਦ ਜਾਵੇ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਗੁਰੂ ਨਾਨਕ।
ਧੰਨ ਗੁਰੂ ਨਾਨਕ।
ਧੰਨ ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਤਿਗੁਰੂ ਸਾਹਿਬ ਦਸਾਂ ਪਾਤਸ਼ਾਹ ਜੋਤ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਾ ਧਿਆਨ ਰੱਖ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਫੇਰ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਬਖਸ਼ ਰਹਿਮਤ ਕੀਤੀ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਸਦਕਾ ਸੰਗਤਾਂ ਦੇ ਉਪਰਾਲੇ ਨਾਲ ਅੱਜ ਦੂਜੇ ਦਿਨ ਦੀ ਨਗਰ ਦੀ ਪ੍ਰਭਾਤ ਫੇਰੀ ਕਰਦੇ ਹਾਂ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਆਪ ਜੀ ਦੇ ਪਾਵਨ ਸਥਾਨਾਂ ਤੇ ਪਹੁੰਚੇ ਹਾਂ। ਕਿਰਪਾ ਕਰਿਓ, ਰਹਿਮਤ ਕਰਿਓ ਗਰੀਬ ਨਵਾਜ ਸੱਚੇ ਪਾਤਸ਼ਾਹ, ਰਹਿੰਦੇ ਦਿਨ ਵੀ ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਕਾਰਜ ਆਪ ਹੀ ਸੰਪੂਰਨ ਕਰਨੇ, ਸਰਬੱਤ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਅਨੁਸਾਰ ਗਰੀਬ ਨਵਾਜ ਸੱਚੇ ਪਾਤਸ਼ਾਹ ਭਾਵਨਾਵਾਂ ਪੂਰੀਆਂ ਕਰਨੀਆਂ, ਸਭ ਨੂੰ ਆਪਣੇ ਦਰੋਂ ਘਰੋਂ ਖੁਸ਼ੀਆਂ ਬਖਸ਼ ਕਰਨੀਆਂ। ਐਸੇ ਤਰ੍ਹਾਂ ਸੰਗਤਾਂ ਦੇ ਜੋੜ ਮੇਲੇ ਲੱਗਦੇ ਰਹਿਣ। ਆਪ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ ਗਰੀਬ ਨਵਾਜ, ਆਪ ਜੀ ਨੇ ਕਿਰਪਾ ਬਖਸ਼ ਰਹਿਮਤ ਕਰੀ। ਦੋ ਦਿਨਾਂ ਦੀਆਂ ਪ੍ਰਭਾਤ ਫੇਰੀਆਂ ਸਮਾਪਤੀ ਵੱਲ ਗਈਆਂ। ਰਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਤਿੰਨ ਦਿਨ ਵੀ ਆਪ ਹੀ ਕਿਰਪਾ ਕਰਕੇ ਆਪਣੇ ਕਾਰਜ ਆਪ ਹੀ ਕਰਾ ਲੈਣੇ। ਆਪ ਜੀ ਦਾ ਵੀ ਕੋਟਾਨ ਕੋਟਾਨ ਸ਼ੁਕਰ ਹੈ, ਸ਼ੁਕਰ ਹੈ ਗਰੀਬ ਨਵਾਜ, ਕੋਟਾਨ ਕੋਟਾਨ ਸ਼ੁਕਰ ਹੈ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਜਲ ਪਾਣੀ ਛਕ ਰਹੀ ਹੈ ਸੰਗਤ। ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ 10ਵੀਂ, ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਰਾਮਦਾਸ, ਰਾਮਦਾਸਾ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜੇ ਦੇਖੈ ਜਾਇ ਤੇ ਗੱਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਾ ਧੰਨ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਹੈ, ਆਪ ਜੀ ਨੇ ਕਿਰਪਾ ਬਖਸ਼ ਰਹਿਮਤ ਕਰੀ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਨਗਰ ਦੀਆਂ ਸੰਗਤਾਂ ਵੱਲੋਂ ਉਪਰਾਲੇ ਕੀਤੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ। ਨਗਰ ਦੀਆਂ ਪਰਿਕਰਮਾ ਕਰਦਿਆਂ ਭਾਈ ਕੁਲਵਿੰਦਰ ਸਿੰਘ ਕਿੰਦੀ ਜੌਣੇ ਕੇ ਪਰਿਵਾਰ ਚੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਲ ਮਿਲ ਸੰਗਤਾਂ ਦੀ ਚਾਹ ਪਾਣੀ ਦੀ ਸੇਵਾ ਕੀਤੀ ਗਈ ਹੈ। ਜਿਸ ਭਾਵਨਾ ਨੂੰ ਮੁੱਖ ਰੱਖਦਿਆਂ ਜਲ ਪਾਣੀ ਛਕਾਇਆ, ਗੁਰਮਤਿ ਅਨੁਸਾਰ ਭਾਵਨਾਵਾਂ ਪੂਰੀਆਂ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ, ਬਿਘਨਾਂ ਤੋਂ ਬਚਾ ਕੇ ਰੱਖਣਾ, ਚਰਨਾਂ ਨਾਲ ਜੋੜੀ ਰੱਖਣਾ, ਦਰੋਂ ਘਰੋਂ ਸੇਵਾ ਸੇ ਨਿਤਨੇਮ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣੀ, ਦੇਹ ਅਰੋਗਤਾ ਬਖਸ਼ ਕਰਨੀ ਗਰੀਬ ਨਵਾਜ। ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਬਾਕੀ ਰਹੇਗਾ, ਬਾਕੀ ਰਹੇਗਾ। ਵਾਰ ਹੋ ਸਭ, ਵਾਰ ਹੋ ਸਭ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਭਗਵਤੀ ਸਿਮਰ ਸਾਹਿਬ ਨਾਨਕ ਲਈ ਧਿਆਇ ਪੰਡਤ ਰਮਦਾਸ ਰਾਮਦਾਸ ਸਾਹਿਬ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠਾ ਜਾਇ ਤੇਗ ਬਹਾਦਰ ਸਿਮਰਿਆ ਘਰ ਨਾਮ ਦਾ ਘਰ ਸਤਿਗੁਰੂ ਸਾਹਿਬ ਦਸਵੇਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੁੱਤਰਾਂ ਦਾਨੀ ਅੰਮ੍ਰਿਤ ਦੇ ਦਾਤੇ ਸਾਹਿਬ ਤਣੇ ਸਾਹਿਬ ਦਸਾਂ ਪਾਤਸ਼ਾਹ ਜੋਤ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਾ ਧਿਆਨ ਖਾਲਸਾ ਜੀ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਆਪ ਜੀ ਦੇ ਹੀ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ, ਆਪ ਜੀ ਨੇ ਕਿਰਪਾ ਬਖਸ਼ ਰਹਿਮਤ ਕਰੀ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰਪੁਰਬ ਦਿਹਾੜੇ ਨੂੰ ਮੁੱਖ ਰੱਖਦਿਆਂ ਨਗਰ ਸੰਗਤ ਦੇ ਨਗਰ ਖੇੜੀ ਦੀ ਸੰਗਤਾਂ ਵੱਲੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਉਪਰਾਲੇ ਸਦਕਾ ਅੱਜ ਨਗਰ ਦੀਆਂ ਤੀਜੇ ਦਿਨ ਦੀਆਂ ਪ੍ਰਭਾਤ ਫੇਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਵਿੱਚ ਪਰਿਕਰਮਾ ਕਰਦੇ ਆ। ਭਾਈ ਮਨਪ੍ਰੀਤ ਸਿੰਘ ਜੀ ਕੀਪਾ ਜਿਉਣੇ ਕੇ ਪਰਿਵਾਰ ਵਿੱਚੋਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ ਸੰਗਤ ਦੀ ਜਲ ਪਾਣੀ ਚਾਹ ਪਾਣੀ ਦੀ ਸੇਵਾ ਕੀਤੀ ਗਈ ਹੈ। ਆਪ ਕਿਰਪਾ ਕਰਿਓ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀਓ, ਜਿਸ ਭਾਵਨਾ ਨੂੰ ਮੁੱਖ ਰੱਖਦਿਆਂ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਸੰਗਤਾਂ ਦੀਆਂ ਸੇਵਾ ਕੀਤੀਆਂ ਗਈਆਂ, ਆਪ ਗੁਰਮਤਿ ਅਨੁਸਾਰ ਭਾਵਨਾ ਪੂਰੀਆਂ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ, ਬਿਘਨ ਬਚਾ ਕੇ ਰੱਖਣਾ, ਚਰਨਾਂ ਨਾਲ ਰੋਕੀ ਰੱਖਣਾ, ਪਰਿਵਾਰ ਨੂੰ ਗੁਰਸਿੱਖੀ ਦੀ ਜੀਵਨ ਦੇ ਦਾਤ ਬਖਸ਼ ਕਰਨੀ, ਦੇਹ ਅਰੋਗਤਾ ਬਖਸ਼ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੰਗਤਾਂ ਦੇ ਮਿਲਾਪ ਕਰਾਉਂਦੇ ਰਹਿਣਾ, ਆਪ ਜੀ ਦਾ ਜਸ ਗਾਉਂਦੇ ਰਹੀਏ, ਜੋੜ ਮੇਲੇ ਲੱਗਦੇ ਰਹਿਣ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ।
ਜਪਦੇ।
ਧੰਨ ਧੰਨ ਦੇ ਪੁੱਤ ਜਪਦੇ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਦੇ ਪੁੱਤ ਨਾਮ ਜਪਦੇ।
ਨਾਮ ਜਪਦੇ, ਜਿਨ੍ਹਾਂ ਦੇ ਪੁੱਤ ਜੀ ਨਾਮ ਜਪਦੇ।
ਰਾਜ ਕਰੇਗਾ, ਰਾਜ ਕਰੇਗਾ, ਬਾਕੀ ਰਹੇਗਾ, ਬਾਕੀ ਰਹੇਗਾ। ਵਾਰ ਹੋ ਸਭ, ਵਾਰ ਹੋ ਸਭ।
ਕੀ ਰਹੇ ਨਾ ਵਾਰ ਹੋ ਸਭ, ਵਾਰ ਹੋ ਸਭ। ਫਤਿਹ ਸ਼ਰਨ ਦਿਓ, ਫਤਿਹ ਸ਼ਰਨ ਦਿਓ। ਵਾਹਿਗੁਰੂ ਨਾਮ ਕਰੋ ਸੋ ਕਰੋ, ਕੋ ਸ਼ਰਧਾ ਕਰੋ, ਮਾਰੋ ਤਾਰਨ ਬੋਲੋ ਸੋ ਨਿਹਾਲ। ਦੇਗ ਤੇ ਦੇਗ ਤੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਚੰਨ ਨੂੰ ਤਾਂ ਦਾਗ ਲੱਗਿਆ, ਸਾਡੇ ਗੁਰਾਂ ਨੂੰ ਦਾਗ ਨਾ ਕੋਈ। ਚੰਨ ਨੂੰ ਤਾਂ ਦਾਗ ਲੱਗਿਆ।
ਗੁਰਾਂ ਨੂੰ ਦਾਗ ਨਾ, ਕੰਧ ਨੂੰ ਤਾਂ ਦਾਗ ਲੱਗਿਆ।
ਵਾ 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 ਜੀ, ਚੰਨ ਨੂੰ ਤਾਂ ਦਾਗ ਲੱਗਿਆ। ਵਾ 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 ਜੀ, ਚੰਨ ਨੂੰ ਤਾਂ ਦਾਗ ਲੱਗਿਆ।
ਜੀ ਰੱਬ ਨੂੰ ਤਾਂ ਦਾਗ ਲੱਗਿਆ। ਵਾ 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 ਜੀ, ਚੰਨ ਨੂੰ ਤਾਂ ਦਾਗ ਲੱਗਿਆ।
ਸਾਡੇ ਗੁਰਾਂ ਨੂੰ ਦਾਗ ਨਾ ਕੋਈ, ਚੰਨ ਨੂੰ ਤਾਂ ਦਾਗ ਲੱਗਿਆ। ਸਾਡੇ ਗੁਰਾਂ ਨੂੰ ਦਾਗ ਨਾ ਕੋਈ, ਚੰਨ ਨੂੰ ਤਾਂ ਦਾਗ ਲੱਗਿਆ।
ਵਾਹਿਗੁਰੂ। ਸਿਮਰੋ ਵਾਹਿਗੁਰੂ, ਸਿਮਰੋ ਵਾਹਿਗੁਰੂ। ਸਿਮਰੋ ਵਾਹਿਗੁਰੂ, ਸਿਮਰੋ ਵਾਹਿਗੁਰੂ। ਸਿਮਰੋ ਵਾਹਿਗੁਰੂ, ਸਿਮਰੋ ਵਾਹਿਗੁਰੂ।
ਸਿਮਰੋ ਵਾਹਿਗੁਰੂ, ਸਿਮਰੋ ਵਾਹਿਗੁਰੂ।
ਸਵਾਸ ਸਵਾਸ।
ਇਹੋ ਜਿਹੀ ਸੁਲਖਣੀ ਘੜੀ ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲਖਣੀ ਘੜੀ ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲਖਣੀ
ਦੇ ਚਰਨੀ, ਤੂੰ ਭਵ ਜਲ ਤਰ ਦੇਂਗੀ, ਜਿੰਦੜੀਏ ਲੱਗ ਜਾ ਗੁਰਾਂ ਦੇ ਚਰਨੀ। ਤੂੰ ਭਵ ਜਲ ਤਰ ਦੇਂਗੀ, ਜਿੰਦੜੀਏ ਲੱਗ ਜਾ ਗੁਰਾਂ ਦੇ ਚਰਨੀ। ਤੂੰ ਭਵ ਜਲ ਤਰ ਦੇਂਗੀ, ਜਿੰਦੜੀਏ ਲੱਗ ਜਾ ਗੁਰਾਂ ਦੇ ਚਰਨੀ।
ਤੂੰ ਭਵ ਜਲ ਤਰ ਦੇਂਗੀ,
ਲੱਗ ਜਾ ਗੁਰਾਂ ਦੇ ਚਰਨੀ। ਤੂੰ ਭਵ ਜਲ ਤਰ ਦੇਂਗੀ, ਜਿੰਦੜੀਏ।
ਮਹਲਾ ਚੌਥਾ। ਹਰਿ ਕਿਰਪਾ, ਹਰਿ ਕਿਰਪਾ ਕਰ ਸਤਿਗੁਰ ਸੁਖ ਦਾਤਾ ਰਾਮ। ਹੇ ਹਰੀ ਕਿਰਪਾ ਕਰ, ਹੇ ਹਰੀ ਕਿਰਪਾ ਕਰ, ਹਰ ਤਰ੍ਹਾਂ ਦੀ ਕਿਰਪਾ ਕਰਕੇ ਰਾਮ ਰੂਪ ਸੁਖਦਾਈ ਸਤਿਗੁਰਾਂ ਨਾਲ ਮੇਲਣਾ ਕਰ। ਹਮ ਪੂਛੋ
ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ।
ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ।
ਦਰਸ਼ਨ ਨੂੰ, ਦਰਸ਼ਨ ਨੂੰ ਤੱਕੇ ਰਾਏ ਬੁਲਾਰ, ਇੱਕ ਮਸਤਾਨਾ ਜੋਗੀ। ਪਾਂਧੇ ਨੂੰ ਆਪ ਪੜ੍ਹਾਇਆ।
ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਖੋਲ੍ਹ ਕੇ, ਮਾਤਾ ਤ੍ਰਿਪਤਾ ਦੀ ਅੱਖ ਦਾ ਤਾਰਾ, ਮੋਤੀ ਖਾਨਾ ਬੈਠਾ ਖੋਲ੍ਹ ਕੇ।
ਬੋਲੋ, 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 ਬੋਲੋ। ਜ਼ੋਰ ਲਾ ਕੇ।
ਮੋਤੀ ਖਾਨਾ ਬੈਠਾ ਖੋਲ੍ਹ ਕੇ।
ਤ੍ਰਿਪਤਾ ਦੀ ਅੱਖ ਦਾ ਤਾਰਾ, ਖਾਨਾ ਬੈਠਾ ਖੋਲ੍ਹ ਕੇ।
ਮੋਤੀ
ਹਾਂਜੀ।
ਨਾਨਕੀ ਦਾ ਵੀਰ ਪਿਆਰਾ, ਮੋਤੀ ਖਾਨਾ ਬੈਠਾ ਖੋਲ੍ਹ ਕੇ।
ਭੈਣ ਨਾਨਕੀ ਦਾ ਵੀਰ ਪਿਆਰਾ,
ਮੋਤੀ ਖਾਨਾ ਬੈਠਾ ਖੋਲ੍ਹ ਕੇ।
ਭੈਣ ਨਾਨਕੀ ਦਾ ਵੀਰ ਪਿਆਰਾ,
ਮੋਤੀ ਖਾਨਾ ਬੈਠਾ ਖੋਲ੍ਹ ਕੇ।
ਭੈਣ ਨਾਨਕੀ ਦਾ ਵੀਰ ਪਿਆਰਾ,
ਮੋਤੀ ਖਾਨਾ ਬੈਠਾ ਖੋਲ੍ਹ ਕੇ।
ਹੱਥ ਵਿੱਚ ਤੱਕੜੀ, ਸਤਿਨਾਮ ਬੋਲਦਾ। ਹੱਥ ਵਿੱਚ ਸਤਿਨਾਮ ਬੋਲਦਾ।
ਤੱਕੜੀ, ਹੱਥ ਵਿੱਚ ਤੱਕੜੀ, ਸਤਿਨਾਮ ਬੋਲਦਾ। ਹੱਥ ਵਿੱਚ ਤੱਕੜੀ, ਸਤਿਨਾਮ ਬੋਲਦਾ।
ਭੈਣ ਨਾਨਕੀ ਦਾ ਵੀਰ
ਪਿਆਰਾ, ਮੋਦੀ ਖਾਨਾ ਬੈਠਾ ਖੋਲ ਕੇ। ਅੰਮ੍ਰਿਤ ਵੇਲੇ ਚਹਿਕਣ ਚਿੜੀਆਂ, ਅੰਮ੍ਰਿਤ ਵੇਲੇ ਚਹਿਕਣ ਚਿੜੀਆਂ।
ਅੰਮ੍ਰਿਤ ਵੇਲੇ ਜਾਗਣ ਚਿੜੀਆਂ, ਅੰਮ੍ਰਿਤ ਵੇਲੇ ਜਾਗਣ ਚਿੜੀਆਂ।
ਬਾਗਾਂ ਵਿੱਚ ਬਹਾਰਾਂ ਖਿੜੀਆਂ, ਬਾਗਾਂ ਵਿੱਚ ਬਹਾਰਾਂ ਖਿੜੀਆਂ।
ਬਾਗਾਂ ਵਿੱਚ ਬਹਾਰਾਂ ਖਿੜੀਆਂ, ਬਾਗਾਂ ਵਿੱਚ ਬਹਾਰਾਂ ਖਿੜੀਆਂ।
ਅੱਜ ਚਰਨ ਗੁਰਾਂ ਨੇ ਪਾਏ ਜੀ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਅੱਜ ਚਰਨ ਗੁਰਾਂ ਨੇ ਪਾਏ ਜੀ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਮੇਰੇ ਸਤਿਗੁਰ ਨਾਨਕ ਆਏ ਜੀ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਸਤਿਗੁਰ ਨਾਨਕ ਆਏ ਜੀ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ।
ਅੰਬਰੀਂ ਕੋਈ ਕੋਈ ਚਮਕਣ ਤਾਰੇ, ਅੰਬਰੀਂ ਕੋਈ ਕੋਈ
ਚਮਕਣ ਤਾਰੇ।
ਬੇੜੀ ਡੁੱਬ ਗਈ ਵਿਚਾਲੇ ਜਾ ਕੇ ਪਾਪੀ ਬੰਦਿਆਂ ਦੀ।
ਬੇੜੀ ਡੁੱਬ ਗਈ ਵਿਚਾਲੇ ਜਾ ਕੇ ਪਾਪੀ ਬੰਦਿਆਂ ਦੀ। ਬੇੜੀ ਡੁੱਬ ਗਈ ਵਿਚਾਲੇ ਜਾ ਕੇ ਪਾਪੀ ਬੰਦਿਆਂ ਦੀ।
ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਕੜੀ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਕੜੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ। ਆਕੀ ਰਹੇ ਨਾ, ਆਕੀ ਰਹੇ ਨਾ। ਖੁਆਰ ਹੋ ਸਭ, ਖੁਆਰ ਹੋ ਸਭ। ਫਤਿਹ ਸ਼ਰਨ ਜੋ, ਫਤਿਹ ਸ਼ਰਨ ਜੋ। ਵਾਹਿਗੁਰੂ ਨਾਮ, ਵਾਹਿਗੁਰੂ ਨਾਮ। ਚੜ੍ਹੋ ਸੋ ਉਤਰੋ, ਚੜ੍ਹੋ ਸੋ ਉਤਰੋ। ਜੋ ਸ਼ਰਧਾ ਕਰੋ, ਜੋ ਕਰਦਾ ਕਰੋ, ਜੋ ਪਾਰ ਹੋ ਤਾਰਨ, ਜੋ ਪਾਰ ਹੋ ਤਾਰਨ। ਬੋਲੇ ਸੋ ਨਿਹਾਲ।
ਹੈ? ਗਲਾਸ ਆਇਆ ਨਹੀਂ? ਆ ਦੇ।
ਅੱਜ ਲਾਸਟ ਪ੍ਰਭਾਤ ਫੇਰੀ ਦੇ ਸਮਾਪਤੀ ਦੇ ਲੰਗਰ ਦੇ ਵਿੱਚ ਗੁਰਦੁਆਰਾ ਗੁਪਤਸਰ ਸੰਗਤਾਂ ਵੱਲੋਂ ਚਾਹ ਪਾਣੀ ਪੀਤਾ ਜਾ ਰਿਹਾ ਹੈ। ਸੰਗਤਾਂ ਵੱਲੋਂ ਸਮਾਪਤੀ ਹੋ ਗਈ। ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਨਾਲ ਹੀ। ਸੰਗਤ ਸੇਵਾਦਾਰ ਨਾਲ ਵਰਤਾ ਰਹੇ ਨੇ, ਜਲ ਪਾਣੀ ਛਕਾ ਰਹੇ ਨੇ। ਡਾਕਟਰ ਮਹਿਲ ਸਿੰਘ ਜੀ। ਵਾਹ।